ਸੋ ਦੋਸਤੋ, ਲਾਈਵ ਹੋਏ ਆ, ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਅਸੀਂ ਖਬਰ ਤੁਹਾਨੂੰ ਪ੍ਰਕਾਸ਼ਿਤ ਜਿਹੜੀ ਕਰਨ ਜਾ ਰਹੇ ਹਾਂ, ਇਹ ਖਬਰ ਜਾਂ ਤਾਂ ਜਿਹੜੇ ਮੰਦਬੁੱਧੀ ਆ ਉਹਨਾਂ ਨੂੰ ਹੀ ਸਮਝ ਆਏਗੀ, ਜੇ ਕੋਈ ਵਿਅਕਤੀ ਜ਼ਿਆਦਾ ਪੜ੍ਹਿਆ ਲਿਖਿਆ ਤੇ ਹੋ ਸਕਦਾ ਸ਼ਾਇਦ ਉਹਨੂੰ ਵੀ ਸਮਝ ਨਾ ਆਵੇ, ਕਿਉਂਕਿ ਜਿਹੜੀ ਇੱਥੇ ਤਿਆਰੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵਾਂ, ਉਹਦੇ ਵਿੱਚ ਕਾਫੀ ਪੜ੍ਹੇ ਲਿਖੇ <coughs> ਜਿਹੜੇ ਆਫੀਸਰਸ ਨੇ ਉਹ ਵੀ ਇਨਵੋਲਵ ਨੇ। ਪਹਿਲੇ ਤੁਹਾਨੂੰ ਦਿਖਾਉਣ ਦੇ ਪਠਾਨਕੋਟ ਚੌਂਕ ਦੇ ਵਿੱਚ ਜਿਹੜੀ ਪਟਾਕਾ ਮਾਰਕੀਟ ਲੱਗੀ ਹੋਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਅਸਲ ਚੀਜ਼ ਜਿਹੜੀ ਹੈ ਦਿਖਾਉਣ ਜਾ ਰਹੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕਿਸੇ ਦਾ ਨੁਕਸਾਨ ਹੋਣ ਤੋਂ ਬਚਦਾ ਹੈ ਤੇ ਅਸੀਂ ਜ਼ਰੂਰ ਬਚਾਉਂਦੇ ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਿਛਲੇ ਸਮੇਂ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਬਲਟਨ ਪਾਰਕ ਦੇ ਵਿੱਚ ਜਿਹੜੀ ਹੈ ਪਟਾਕਾ ਮਾਰਕੀਟ ਜਦੋਂ ਲੱਗੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਲੋਕੀ ਪਟਾਕੇ ਲੈਣ ਆਉਂਦੇ ਆ ਤੇ ਬਹੁਤ ਜ਼ਿਆਦਾ ਉੱਥੇ ਜਿਹੜਾ ਰਸ਼ ਲੱਗ ਜਾਂਦਾ ਹੈ, ਜਾਮ ਲੱਗ ਜਾਂਦਾ ਹੈ, ਲੋਕਾਂ ਦਾ ਨਿਕਲਣਾ ਬਹੁਤ ਮੁਸ਼ਕਿਲ ਹੋ ਜਾਂਦਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਚੌਂਕ ਦੇ ਵਿੱਚ ਇਹ ਮਾਰਕੀਟ ਲੱਗਣ ਕਰਕੇ ਇੱਥੇ ਵੀ ਇੰਨਾ ਕੁ ਜ਼ਿਆਦਾ ਰਸ਼ ਹੋ ਜਾਏਗਾ ਕਿ ਲੋਕਾਂ ਦਾ ਜਿਹੜਾ ਨਿਕਲਣਾ ਬਹੁਤ ਔਖਾ ਹੋ ਜਾਏਗਾ। ਚਲੋ, ਇਹ ਤਾਂ ਟ੍ਰੈਫਿਕ ਦੀ ਗੱਲ ਹੈ, ਹੁਣ ਅਸਲ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਸਵੀਰਾਂ ਦੇ ਵਿੱਚ, ਸੋ ਆਓ ਸਾਡੇ ਨਾਲ। ਸੋ ਇਹ ਪਟਾਕਾ ਦੁਕਾਨ ਹੈ, ਤੁਸੀਂ ਦੇਖ ਸਕਦੇ ਹੋ ਜਿਹੜੀ ਲੱਗੀ ਹੋਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਲੋਕਾਂ ਨੇ ਜਿਹੜਾ ਆ ਲੱਖਾਂ ਦੇ ਪਟਾਕੇ ਰੱਖਣੇ ਆ। ਦੁਕਾਨ ਤੁਹਾਨੂੰ ਇੱਕ ਵਾਰੀ ਪਹਿਲਾਂ ਦਿਖਾ ਦਿੰਦੇ ਆ। ਹੁਣ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰਲੀ ਸਾਈਡ ਤੇ ਆ ਜਾਏ ਮੇਰੇ ਵੱਲ ਜ਼ਰਾ। ਇਹ ਪਟਾਕਾ ਮਾਰਕੀਟ ਹੈ ਤੇ ਨਾਲ ਹੀ ਤੁਹਾਨੂੰ ਹੁਣ ਪੰਪ ਦਿਖ ਰਿਹਾ, ਪੈਟਰੋਲ ਪੰਪ। ਸੋ ਬਿਲਕੁਲ ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਡਿਸਟੈਂਸ ਹੈ ਇਸ ਜਗ੍ਹਾ ਦਾ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਰੋਡ ਦੇ ਉੱਤੇ ਕੁਝ ਦਿਨ ਪਹਿਲਾਂ ਇੱਕ ਟੈਂਕਰ ਦਾ ਜਿਹੜਾ ਬਲਾਸਟ ਹੋਇਆ ਸੀਗਾ, ਜਿਸ ਦਾ ਸਾਰਿਆਂ ਨੂੰ ਪਤਾ ਹੈ, ਤੇ ਤੁਹਾਨੂੰ ਦੱਸ ਦਈਏ ਕਿ ਉਹ ਬਲਾਸਟ ਇੰਨਾ ਕੁ ਧਮਾਕੇਦਾਰ ਸੀਗਾ ਕਿ ਲੋਕਾਂ ਦੀਆਂ ਛੱਤਾਂ ਤੱਕ ਜਿਹੜੀਆਂ ਆ ਉਹ ਉੱਡ ਗਈਆਂ ਸੀਗੀਆਂ, ਛੱਤਾਂ ਉੱਡ ਗਈਆਂ ਸੀਗੀਆਂ। ਕਈ ਲੋਕੀ ਜਿਹੜੇ ਆ ਉਹਦੇ ਵਿੱਚ ਹੀ ਜਿਹੜੇ ਜਲ ਕੇ ਸਵਾਹ ਹੋ ਗਏ ਸੀਗੇ ਤੇ ਜਿਹੜੇ ਸ਼ਟਰ ਧਮਾਕੇ ਦੇ ਨਾਲ ਜਿਹੜੇ ਆ ਫੱਟ ਕੇ ਬਾਹਰ ਹੋ ਗਏ ਸੀਗੇ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਸ ਚੀਜ਼ ਨੂੰ ਜਿਹੜੀ ਹੈ ਪ੍ਰਸ਼ਾਸਨ ਨੇ ਕੀ ਸੋਚ ਕੇ ਪਰਮਿਸ਼ਨ ਦਿੱਤੀ ਹੈ। ਹੁਣ ਤਸਵੀਰ ਇੱਕ ਹੋਰ ਤੁਹਾਨੂੰ ਉਧਰਲੀ ਵੀ ਦਿਖਾ ਦਿੰਦੇ ਆ। ਦੇਖ ਸਕਦੇ ਹੋ ਐਡਵਾਂਸ ਕੇਅਰ ਦਾ ਜਿਹੜਾ ਬੋਰਡ ਲੱਗਾ ਹੋਇਆ, ਉੱਥੇ ਜਨਤਾ ਕੇਅਰ ਹਸਪੀਟਲ ਦਾ ਵੀ ਇੱਕ ਬੋਰਡ ਲੱਗਾ ਹੋਇਆ। ਸੋ ਦੇਖ ਸਕਦੇ ਹੋ ਜਨਤਾ ਕੇਅਰ ਚੈਰੀਟੇਬਲ ਹਸਪੀਟਲ, ਇਹ ਵੀ ਬੋਰਡ ਲੱਗਾ ਹੋਇਆ। ਹੁਣ ਇੱਥੇ ਹੈਰਾਨਗੀ ਵਾਲੀ ਜਿਹੜੀ ਗੱਲ ਇਹ ਹੈ ਕਿ ਪਹਿਲੇ ਪ੍ਰਸ਼ਾਸਨ ਨੇ ਕਿਹਾ ਕਿ ਬਲਟਨ ਪਾਰਕ ਦੇ ਵਿੱਚ ਜਿਹੜੇ ਆ ਪਟਾਕੇ ਨਹੀਂ ਲੱਗਣਗੇ। ਉਸ ਤੋਂ ਬਾਅਦ ਜਿਹੜੀ ਹੈ ਜਗ੍ਹਾ ਡਿਸਾਈਡ ਕੀਤੀ ਗਈ ਸੀ ਕਿ ਖਾਲਸਾ ਸਕੂਲ, ਜਿੱਥੇ ਜਿਹਨੂੰ ਨਕੋਦਰ ਚੌਂਕ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਤੇ ਡਾਕਟਰ BR Ambedkar ਚੌਂਕ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਉਹਦੇ ਲਾਗੇ ਜਿਹੜੇ ਆ ਪਟਾਕੇ ਜਿਹੜੇ ਲੱਗਣਗੇ। ਉਸ ਤੋਂ ਬਾਅਦ ਉੱਥੇ ਵੀ ਜਿਹੜਾ ਆ ਕੈਂਸਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕਿਹਾ ਗਿਆ ਕਿ ਨਹੀਂ, ਪਠਾਨਕੋਟ ਚੌਂਕ ਦੇ ਵਿੱਚ ਸਰਕਸ ਲੱਗਦੀ ਹੈ, ਉੱਥੇ ਜਿਹੜੇ ਇਹ ਪਟਾਕੇ ਲੱਗਣਗੇ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕੀ ਜਿਹੜੇ ਆ ਆਤਿਸ਼ਬਾਜ਼ੀਆਂ ਜਿਹੜੀਆਂ ਲੈਣੀਆਂ ਬਹੁਤ ਪਸੰਦ ਕਰਦੇ ਆ, ਜਿਹੜੇ ਪਟਾਕੇ ਆ ਜਿਹੜੇ ਹਵਾ ਦੇ ਵਿੱਚ ਜਾ ਕੇ ਚੱਲਦੇ ਆ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਚਰਖੜੀਆਂ ਆਉਂਦੀਆਂ, ਤਿਤਲੀ ਵਾਲੇ ਪਟਾਕੇ ਆਉਂਦੇ ਆ, ਸਕਾਈ ਸ਼ਾਟਸ ਆਉਂਦੇ ਆ, ਹਵਾਈਆਂ ਆਉਂਦੀਆਂ ਵਾ। ਹੁਣ ਉੱਥੇ ਜੇ ਗੱਲ ਕਰੀਏ ਕਿ ਇੱਕ ਵੀ ਜਿਹੜੇ ਕ੍ਰੈਕਰਸ ਆ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਵੀ ਕਾਫੀ ਵੀਡੀਓਜ਼ ਜਿਹੜੀ ਹੈ ਵਾਇਰਲ ਹੁੰਦੀ ਹੈ ਕਿ ਦੁਸ਼ਹਿਰੇ ਤੋਂ, ਜਦੋਂ ਦੁਸ਼ਹਿਰਾ ਜਦੋਂ ਲੋਕੀ ਮਨਾਉਂਦੇ ਆ ਤੇ ਕੋਈ ਸ਼ਰਾਰਤੀ ਅਨਸਰ ਜਿਹੜੇ ਆ ਸਵੇਰੇ ਆ ਕੇ ਰਾਵਣ ਨੂੰ ਜਿਹੜੀ ਅੱਗ ਲਗਾ ਦਿੰਦੇ ਆ। ਕਾਫੀ ਵੀਡੀਓਜ਼ ਤੁਸੀਂ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਜਿਹੜੀ ਇਸ ਤਰ੍ਹਾਂ ਦੀਆਂ ਵਾਇਰਲ ਹੁੰਦੀਆਂ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਨਾਲ ਬਿਲਕੁਲ ਠੇਕਾ ਵੀ ਹੈ, ਜੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਇੱਥੇ ਕ੍ਰੈਕਰਸ ਨੂੰ, ਜਿਹੜੇ ਪਟਾਕਿਆਂ ਨੂੰ ਜੇ ਅੱਗ ਲਗਾ ਦਿੰਦੇ ਆ, ਤਾਂ ਤੁਸੀਂ ਸੋਚ ਸਕਦੇ ਹੋ ਕਿ ਇੱਥੇ ਜਿਹੜਾ ਆ ਕੀ ਹਾਲ ਹੋਏਗਾ। ਜਦੋਂ ਇੱਕ ਪੈਟਰੋਲ ਪੰਪ ਫਟਦਾ ਹੈ, ਤੁਹਾਨੂੰ ਦੱਸ ਦਈਏ ਕਿ ਜਦੋਂ ਜਿਹੜਾ ਟੈਂਕਰ ਸੀਗਾ, ਜਦੋਂ ਫਟਿਆ ਸੀਗਾ, ਟੈਂਕਰ ਫਟਣ ਦੇ ਕਰਕੇ ਇੰਨਾ ਜ਼ਿਆਦਾ ਨੁਕਸਾਨ ਹੋਇਆ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਦੋ ਦੋ ਟੈਂਕਰ ਦੇ ਵਿੱਚ ਜਿਹੜਾ ਪੈਟਰੋਲ ਆ ਜਾਂਦਾ ਹੈ, ਡੀਜ਼ਲ ਆਉਂਦਾ ਹੈ, ਉਹ ਪੈਟਰੋਲ ਪੰਪ ਦੀ ਜ਼ਮੀਨ ਦੇ ਥੱਲੇ ਹੈ। ਇੱਕ ਵੀ ਜੇ ਤਾਂ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਅੱਗ ਲਗਾਉਣ ਲਈ ਇੱਕ ਚਿੰਗਾਰੀ ਕਾਫੀ ਹੈ, ਇੱਕ ਵੀ ਫੁੱਲਝੜੀ, ਇੱਕ ਵੀ ਹਵਾਈ ਜਾਂ ਇੱਕ ਵੀ ਸਕਾਈ ਸ਼ਾਟ ਜੇ ਉਧਰ ਪੰਪ ਦੀ ਸਾਈਡ ਤੇ ਜਾ ਕੇ ਡਿੱਗਦਾ ਹੈ ਤੇ ਜੇ ਬਲਾਸਟ ਹੁੰਦਾ, ਤੁਹਾਨੂੰ ਦੱਸ ਦਈਏ ਕਿ ਬਲਾਸਟ ਇੰਨਾ ਕੁ ਜ਼ਿਆਦਾ ਜ਼ੋਰਦਾਰ ਹੋਏਗਾ, ਕਿਉਂਕਿ ਸਾਹਮਣੇ ਕਪੂਰ ਹਸਪੀਟਲ ਹੈ, ਨਾਲ ਜਨਤਾ ਹਸਪੀਟਲ ਹੈ, ਵਿੱਚ ਸਕੂਲ ਕਾਲਜਸ ਵੀ ਪੈਂਦੇ ਆ, ਆਸੇ-ਪਾਸੇ ਬਿਲਡਿੰਗਾਂ ਵੀ ਆ। ਹੋ ਸਕਦਾ ਕਿ ਉਸ ਧਮਾਕੇ ਦੇ ਨਾਲ ਕੋਈ ਜਿਹੜੀ ਬਿਲਡਿੰਗਾਂ ਜਿਹੜੀਆਂ ਇੱਥੇ ਖੜੀਆਂ ਕੀਤੀਆਂ, ਉਹ ਵੀ ਜਿਹੜੀਆਂ ਥੱਲੇ ਡਿੱਗ ਜਾਣ। ਜਿਹੜੇ ਪੇਸ਼ੈਂਟ ਹੈ, ਧਮਾਕੇ ਦੇ ਕਰਕੇ ਜਿਹੜੀ ਮੌਕੇ ਤੇ ਜਿਹੜੀ ਉਹਨਾਂ ਦੀ ਮੌਤ ਹੋ ਸਕਦੀ ਹੈ। ਕਿਸੇ ਤਰ੍ਹਾਂ ਦੀ ਵੀ ਜਿਹੜੀ ਅਣਸੁਭਾਵਿਕ ਘਟਨਾ ਜਿਹੜੀ ਹੈ ਵਾਪਰ ਸਕਦੀ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਆ ਕਾਫੀ ਜ਼ਿਆਦਾ ਜਿਹੜੀ ਹੈ ਸੈਂਸਿਟਿਵ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੇ ਫਿਰ ਵੀ ਇਹੀ ਜਗ੍ਹਾ ਕਿਉਂ ਚੁਣੀ? ਤੁਹਾਨੂੰ ਦੱਸ ਦਈਏ ਕਿ ਹਜੇ ਹੜ੍ਹਾਂ ਦਾ ਜਿਹੜਾ ਲੋਕਾਂ ਦਾ ਇੰਨਾ ਨੁਕਸਾਨ ਹੋਇਆ, ਲੋਕੀ ਹਜੇ ਉਸ ਚੀਜ਼ ਤੋਂ ਬਾਹਰ ਨਹੀਂ ਆਏ, ਕਰੋਨਾ ਵਿੱਚੋਂ ਹਜੇ ਇਸ ਚੀਜ਼ ਤੋਂ ਲੋਕੀ ਬਾਹਰ ਨਹੀਂ ਆਏ, ਤੇ ਜੇ ਇਸ ਤਰ੍ਹਾਂ ਦੀ ਦੀਵਾਲੀ ਜਿਹੜੀ ਇੱਥੇ ਲੋਕੀ ਮਨਾ ਰਹੇ, ਜਿਹੜੇ ਪਟਾਕੇ ਵੇਚ ਰਹੇ ਆ, ਬਿਲਕੁਲ ਨਾਲ ਪੈਟਰੋਲ ਪੰਪ ਆ, ਜੇ ਇੱਕ ਵੀ ਚਿੰਗਾਰੀ ਉੱਥੇ ਚੱਲ ਗਈ ਤਾਂ ਤੁਸੀਂ ਸੋਚ ਸਕਦੇ ਹੋ ਕਿ ਜਲੰਧਰ ਸ਼ਹਿਰ ਦਾ ਜਿਹੜਾ ਕੀ ਹਾਲ ਹੋਏਗਾ। ਇਹ ਉਹ ਦੀਪਾਵਲੀ ਬਣ ਜਾਏਗੀ ਕਿ ਲੋਕੀ ਜਿਹੜੇ ਆ ਹਰ ਜਦੋਂ ਵੀ ਦੀਵਾਲੀ ਆਇਆ ਕਰੇਗੀ ਤਾਂ ਲੋਕੀ ਇਸ ਦਿਨ ਨੂੰ ਯਾਦ ਕਰਕੇ ਜ਼ਰੂਰ ਫਿਰ ਰੋਇਆ ਕਰਨਗੇ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਦੁਸ਼ਹਿਰਾ ਵੇਖਣ ਵੇਲੇ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਟ੍ਰੇਨ ਜਿਹੜੀ ਹੈ ਕਾਫੀ ਲੋਕਾਂ ਨੂੰ ਕੁਚਲ ਕੇ ਨਿਕਲ ਗਈ ਸੀ, ਉਹ ਦੁਸ਼ਹਿਰਾ ਲੋਕੀ ਹੁਣ ਭੁੱਲੇ ਨਹੀਂ। ਪਰ ਉੱਥੇ ਹੀ ਜੇ ਹੁਣ ਗੱਲ ਕਰੀਏ ਕਿ ਜਿਹੜਾ ਜਲੰਧਰ ਦਾ ਪ੍ਰਸ਼ਾਸਨ ਹੈ ਉਹ ਸ਼ਾਇਦ ਦੁਸ਼ਹਿਰਾ ਭੁੱਲ ਗਿਆ, ਇਸ ਕਰਕੇ ਹੁਣ ਇਸ ਤਰ੍ਹਾਂ ਦੀ ਦੀਵਾਲੀ ਜਿਹੜੀ ਹੁਣ ਮਨਾਉਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਪ੍ਰਸ਼ਾਸਨ। ਹੈਰਾਨਗੀ ਵਾਲੀ ਗੱਲ ਹੈ ਕਿ ਬਲਟਨ ਪਾਰਕ ਦੇ ਵਿੱਚ ਵੀ ਕਾਫੀ ਜਗ੍ਹਾ ਸੀਗੀ, ਕਿਤੇ ਵੀ ਉਹ ਪਟਾਕੇ ਲਗਾ ਸਕਦੇ ਸੀਗੇ, ਪਰ ਪਠਾਨਕੋਟ ਚੌਂਕ ਜਿਹੜਾ ਡਿਸਾਈਡ ਕੀਤਾ ਗਿਆ, ਸਾਡੇ ਹਿਸਾਬ ਦੇ ਨਾਲ ਜਿਹੜੀ ਇਹ ਬਹੁਤ ਵੱਡੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਹੈ, ਕਿਉਂਕਿ ਪੰਪ ਜੇ ਬਿਲਕੁਲ ਤੁਹਾਨੂੰ ਫਿਰ ਤਸਵੀਰਾਂ ਦਿਖਾ ਦਿੰਦੇ ਆ ਕਿ ਇੱਥੋਂ ਵੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਪੰਪ ਦਾ ਜਿਹੜਾ ਸਾਈਨ ਲੱਗਾ ਹੋਇਆ। ਬਿਲਕੁਲ ਵੀ ਇੱਥੇ ਜਿਹੜੀ ਪਾਰਕਿੰਗ ਦੀ ਵੀ ਜਿਹੜੀ ਬਿਲਕੁਲ ਵਿਵਸਥਾ ਜਿਹੜੀ ਨਹੀਂ ਹੈਗੀ, ਕਿਉਂਕਿ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਰੋਡ ਹੈ। ਜਦੋਂ ਇੱਥੇ ਲੋਕੀ ਪਟਾਕੇ ਖਰੀਦਣ ਆਏ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਜਲੰਧਰ ਦੀ ਜਿਹੜੀ ਬਲਟਨ ਪਾਰਕ ਪਟਾਕਿਆਂ ਦੀ ਬਹੁਤ ਮਸ਼ਹੂਰ ਸੀਗੀ, ਹੁਣ ਜੇ ਇੱਥੇ ਉਹ ਮਾਰਕੀਟ ਆ ਗਈ ਹੈ ਤਾਂ ਕਾਫੀ ਲੋਕੀ ਜਿਹੜੇ ਆ ਪਟਾਕੇ ਖਰੀਦਣ ਵਾਸਤੇ ਉੱਥੇ ਜਿਹੜੇ ਆ ਨਿਕਲਣਗੇ, ਕਿਉਂਕਿ ਦਿਨ ਵੀ ਹੁਣ ਕਾਫੀ ਬਹੁਤ ਜਿਹੜਾ ਥੋੜੇ ਰਹਿ ਗਏ ਆ ਤੇ ਦੁਕਾਨਾਂ ਜਦੋਂ ਇੱਥੇ ਲੱਗ ਜਾਣਗੀਆਂ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਿਲਕੁਲ ਵੀ ਇੱਥੇ ਜਿਹੜੀ ਆ ਪਾਰਕਿੰਗ ਦੀ ਜਿਹੜੀ ਜਗ੍ਹਾ ਨਹੀਂ ਹੈਗੀ। ਜਦੋਂ ਲੋਕੀ ਸਮਾਨ ਲੈਣ ਆਣਗੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਜ਼ਰੂਰ ਹੋਏਗੀ। ਇੱਥੇ ਕੁਝ ਲੋਕ ਮੌਜੂਦ ਹੈ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰ ਲੈਂਦੇ ਆ। ਬ੍ਰਦਰ, ਇੱਥੇ ਬਲਟਨ ਪਾਰਕ ਪਹਿਲੇ ਮਾਰਕੀਟ ਲੱਗਦੀ ਸੀਗੀ, ਹੁਣ ਇੱਥੇ ਜਿਹੜੀ ਲਗਾ ਦਿੱਤੀ ਗਈ ਹੈ, ਕੀ ਲੱਗਦਾ ਡਿਸੀਜਨ ਸਹੀ ਹੈ, ਗਲਤ ਹੈ?
ਭਾਜੀ, ਇਹਦੇ ਬਾਰੇ ਖੁੱਲ੍ਹੀ ਸੀਗੀ ਇੱਥੇ।
ਕਿਉਂਕਿ ਜਦੋਂ ਪਿੱਛੇ ਉੱਥੇ ਵੀ ਰਸ਼ ਲੱਗ ਜਾਂਦਾ ਸੀ ਗੱਡੀਆਂ ਦਾ ਕਾਫੀ, ਪੁਲ ਦੇ ਉੱਤੇ ਜਿਹੜਾ ਚੜ੍ਹਨਾ ਬਹੁਤ ਮੁਸ਼ਕਿਲ ਹੋ ਜਾਂਦਾ ਸੀ। ਹੁਣ ਬਿਲਕੁਲ ਪਠਾਨਕੋਟ ਚੌਂਕ ਨਾਲ ਹੈਗਾ ਵਾ, ਪਾਰਕਿੰਗ ਦੀ ਬਿਲਕੁਲ ਜਗ੍ਹਾ ਨਹੀਂ। ਕੀ ਲੱਗਦਾ ਕਿ ਦਿੱਕਤ ਹੋਏਗੀ ਇਸ ਵਾਰੀ?
ਪਾਰਕਿੰਗ ਬਹੁਤ ਬਹੁਤ ਮੁਸ਼ਕਲ ਹੋਣੀ, ਗਾਹਕ ਨੇ
ਕੀ ਕਹਿਣਾ ਸਰ ਤੁਹਾਡਾ ਇਸ ਬਾਰੇ, ਦਿੱਕਤ ਹੋਏਗੀ ਥੋੜ੍ਹੀ ਜਿਹੀ?
ਨਹੀਂ, ਪਾਰਕਿੰਗ ਜਿਹੜੀ ਹੈਗੀ ਆ, ਬਾਹਰ ਹੀ ਲੱਗਣਗੀਆਂ ਗੱਡੀਆਂ ਐਤਕੀ।
ਕਿਉਂਕਿ ਜੇ ਬਾਹਰ ਲੱਗਣਗੀਆਂ ਤੇ ਨਾਲ ਪਠਾਨਕੋਟ ਚੌਂਕ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੋਏਗੀ, ਪਰੇਸ਼ਾਨੀ ਹੋਏਗੀ, ਕਿਉਂਕਿ ਬਲਟਨ ਪਾਰਕ ਜਦੋਂ ਪਟਾਕੇ ਲੱਗਦੇ ਸੀਗੇ ਉਦੋਂ ਬਹੁਤ ਸਮੱਸਿਆ ਆਉਂਦੀ। ਸਭ ਤੋਂ ਵੱਡੀ ਗੱਲ ਨਾਲ ਇਹ ਹੈ ਕਿ ਬਲਟਨ ਪਾਰਕ ਦੇ ਵਿੱਚ ਜਦੋਂ ਪਟਾਕੇ ਲੱਗਦੇ ਸੀਗੇ ਉਦੋਂ ਕਾਰੋਬਾਰੀਆਂ ਨੂੰ ਵੀ ਕੋਈ ਦਿੱਕਤ ਨਹੀਂ ਹੁੰਦੀ ਸੀਗੀ, ਲੋਕੀ ਵੀ ਆਰਾਮ ਨਾਲ ਗੱਡੀਆਂ ਪਾਰਕ ਕਰਕੇ ਜਿਹੜੇ ਆ ਪਟਾਕੇ ਆਪਣੇ ਖਰੀਦ ਲੈਂਦੇ ਸੀਗੇ। ਹੁਣ ਇੱਥੇ ਪਟਾਕੇ ਜਿਹੜੇ ਲਗਾਏ ਗਏ ਆ, ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਪੈਟਰੋਲ ਪੰਪ ਹੈ। ਅੱਜ ਕੱਲ੍ਹ ਲੋਕੀ ਸਕਾਈ ਸ਼ਾਟਸ ਬਹੁਤ ਪਸੰਦ ਕਰਦੇ ਆ, ਹਵਾਈਆਂ ਬਹੁਤ ਪਸੰਦ ਕਰਦੇ ਆ। ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਵਾਇਰਲ ਹੁੰਦੀ ਹੈ ਕਿ ਦੁਸ਼ਹਿਰੇ ਦੀਆਂ ਤੁਸੀਂ ਵੀ ਦੇਖੀਆਂ ਹੋਣੀਆਂ, ਪਹਿਲੇ ਹੀ ਰਾਵਣ ਨੂੰ ਅੱਗ ਲਾ ਕੇ ਕਈ ਸ਼ਰਾਰਤੀ ਅਨਸਰ ਚੱਲ ਜਾਂਦੇ ਆ। ਜੇ ਇੱਥੇ ਕਿਸੇ ਇੱਕ ਵੀ ਕ੍ਰੈਕਰਸ ਨੂੰ ਜੇ ਅੱਗ ਲੱਗ ਜਾਂਦੀ ਹੈ, ਫੁੱਲਝੜੀ ਜੇ ਪੰਪ ਤੇ ਜਾ ਕੇ ਡਿੱਗ ਜਾਂਦੀ ਹੈ, ਤੇ ਇੱਕ ਚਿੰਗਾਰੀ ਬਹੁਤ ਹੈ ਅੱਗ ਲਾਉਣ ਦੇ ਲਈ, ਤੇ ਨਾਲ ਹੀ ਹਸਪੀਟਲਸ ਹੈ। ਧਮਾਕਾ ਇੰਨੀ ਜ਼ੋਰ ਦੀ ਹੋਏਗਾ ਕਿ ਜਿਹੜੇ ਪੇਸ਼ੈਂਟ ਅੰਦਰ ਹੈ, ਧਮਾਕੇ ਦੇ ਨਾਲ ਹੀ ਉਹਨਾਂ ਦੀ ਮੌਤ ਹੋ ਸਕਦੀ ਹੈ।
ਐਤਕੀ ਫੁੱਲ ਇਹਨਾਂ ਨੇ ਮਤਲਬ ਬਹੁਤ ਵਧੀਆ ਕੰਮ ਕੀਤੇ, ਚਾਰ ਪੰਜ ਰਾਹ ਕੱਢੇ ਆ, ਇਹ ਇੱਕ ਉਹ ਸਾਹਮਣੇ ਕੱਢਿਆ ਰਾਹ।
ਚਾਰ ਪੰਜ ਰਾਹ ਦੇ ਬਾਅਦ ਦੀ ਗੱਲ ਹੈ, ਜਿਹੜੀ ਆ ਪਿੱਛੇ ਪੈਟਰੋਲ ਪੰਪ ਆ ਉਹਦਾ ਹੀ ਕਰੀਏ।
ਇੱਥੇ ਗੱਡੀ ਗੁੱਡੀ ਲੱਗ ਜਾਣੀ ਆ ਉਹਦੀ ਪਾਣੀ ਵਾਲੀ, ਇੱਥੇ ਪਾਣੀ ਦੀ ਗੱਡੀ ਦਿੱਤੀ ਜਾਣੀ ਹੈ। ਆ ਚੱਕੀ ਜਾਣਾ, ਸਾਰਾ ਮਲਬਾ ਚੱਕਿਆ ਜਾਣਾ ਇੱਥੋਂ, ਠੀਕ ਹੈ ਜੀ।
ਇੱਥੇ ਗੱਡੀ ਲੱਗ ਜਾਏਗੀ?
ਹਾਂ, ਗੱਡੀ ਲੱਗ ਜਾਣੀ।
ਜੇ ਮੰਨ ਲਓ ਇੱਥੇ ਗੱਡੀ ਲੱਗ ਗਈ, ਮੰਨ ਲਓ ਬਲਾਸਟ ਹੋ ਜਾਂਦਾ, ਤੇ ਗੱਡੀ ਕੀ ਉਸੇ ਟਾਈਮ ਅੱਗ ਬੁਝਾ ਦੇਗੀ ਜਾਂ ਬਲਾਸਟ ਦੇ ਨਾਲ ਗੱਡੀ ਉੱਥੇ ਖੜੀ ਰਹੇਗੀ?
ਨਾ ਹੀ ਹੋਵੇ ਇਹ ਕੰਮ, ਅੱਜ ਤੇ ਪਰਮਾਤਮਾ ਕਹਿੰਦਾ ਨਾ ਹੀ ਕਿਸੇ ਦਾ ਕੰਮ ਹੋਵੇ।
ਕਿਉਂਕਿ ਹਜੇ ਦੁਸ਼ਹਿਰਾ ਅੰਮ੍ਰਿਤਸਰ ਦਾ ਲੋਕੀ ਭੁੱਲੇ ਨਹੀਂ ਤੇ ਪ੍ਰਸ਼ਾਸਨ ਨੇ ਇੱਥੇ ਮਾਰਕੀਟ ਲਗਵਾਤੀ, ਨਾਲ ਪੰਪ ਹੈਗੇ ਆ, ਤੇ ਕੀ ਹੁਣ ਨਵੀਂ ਦੀਵਾਲੀ ਦਿਖਾਣਾ ਚਾਹੁੰਦੇ ਆ?
ਸਾਰਾ ਬੰਦੋਬਸਤ ਪ੍ਰਧਾਨਾਂ ਨੇ ਕੀਤਾ।
ਤੁਸੀਂ ਸਿਆਣੇ ਹੋ, ਪਰ ਇਹ ਚੀਜ਼ ਸਹੀ ਸੀਗੀ?
ਦੇਖੋ,
ਬਲਟਨ ਪਾਰਕ ਦੀ ਜਗ੍ਹਾ ਵਧੀਆ ਨਹੀਂ ਸੀਗੀ ਉਸ ਹਿਸਾਬ ਨਾਲ?
ਪੰਟਰ ਵਾਲ ਹੁਣ ਜਗ੍ਹਾ ਮਿਲੀ ਨਹੀਂ ਸਰ, ਕੀ ਕਰੀਏ ਇਹਨਾਂ ਨੂੰ?
ਵੈਸੇ ਉਹ ਠੀਕ ਸੀਗਾ ਬਲਟਨ ਪਾਰਕ?
ਪੰਟਰ ਵਾਲ ਵਧੀਆ ਸੀ, ਆਪਾਂ ਤਾਂ ਕਹਿੰਦੇ ਵਧੀਆ ਸੀ ਸਾਡੇ ਵਾਸਤੇ, ਹੁਣ ਨਹੀਂ ਮਿਲੀ, ਕੀ ਕਰੀਏ ਕਰਨਾ।
ਤੋ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਜਿਹੜੇ ਕਾਰੋਬਾਰੀ, ਉਹਨਾਂ ਦਾ ਵੀ ਕਹਿਣਾ ਇਹ ਹੈ ਕਿ ਬਲਟਨ ਪਾਰਕ ਜਿਹੜੀ ਜਗ੍ਹਾ ਬਿਲਕੁਲ ਸਹੀ ਸੀਗੀ, ਪਰ ਚਲੋ ਸਾਨੂੰ ਨਹੀਂ ਮਿਲੀ। ਪਰ ਜਿਹੜੇ ਇੱਥੇ ਪਟਾਕੇ ਜਿਹੜੇ ਲਗਾਏ ਜਾ ਰਹੇ ਆ, ਇਹ ਕਿੰਨੀ ਕੁ ਸਹੀ ਹੈ? ਤੇ ਹੈਰਾਨਗੀ ਵਾਲੀ ਗੱਲ ਹੈ ਕਿ ਜੇ ਐਨਓਸੀ ਮਿਲ ਗਈ ਤੇ ਪ੍ਰਸ਼ਾਸਨ ਨੇ ਕਿਸ ਤਰੀਕੇ ਦੇ ਨਾਲ ਐਨਓਸੀ ਦੇ ਦਿੱਤੀ ਕਿ ਨਾਲ ਪੰਪ ਹੈ। ਦੇਖੋ ਹੁਣ ਇੱਕ ਬੰਦੇ ਨਾਲ ਜਦੋਂ ਗੱਲ ਹੋਈ, ਕਾਰੋਬਾਰੀ ਸਿਆਣੇ ਨੇ ਸਾਡੇ ਤੋਂ ਉਮਰ ਦੇ ਵੀ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਇੱਥੇ ਜਿਹੜਾ ਇਹ ਮਲਬਾ ਪਿਆ, ਇਹ ਮਲਬਾ ਸਾਰਾ ਚੱਕਣ ਤੋਂ ਬਾਅਦ ਇੱਥੇ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਗੱਡੀ ਲੱਗ ਜਾਏਗੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਕੋਈ ਚਿੰਗਾਰੀ ਪੈਟਰੋਲ ਪੰਪ ਨੂੰ ਪੈਂਦੀ ਹੈ, ਪੈਟਰੋਲ ਪੰਪ ਉੱਡਦਾ ਹੈ, ਤੇ ਕੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕੁਝ ਨਹੀਂ ਹੋਏਗਾ? ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਹੀ ਖੜੀ ਰਹੇਗੀ? ਪਟਾਕਾ ਚੱਲਣ ਤੋਂ ਪਹਿਲੇ, ਪੰਪ ਫਟਣ ਤੋਂ ਪਹਿਲੇ ਉਹ ਕੀ ਕਹੇਗਾ ਕਿ ਜਿਹੜਾ ਬਲਾਸਟ ਹੋਣਾ, ਥੋੜਾ 2 ਇੰਚ ਦੂਰ ਰੱਖਿਓ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਖੜੀਆਂ ਤੇ ਪ੍ਰਸ਼ਾਸਨ ਤੋਂ ਅੱਗ ਨੂੰ ਡਰ ਬਹੁਤ ਲੱਗਦਾ ਧਮਾਕੇ ਤੋਂ। ਇਸ ਕਰਕੇ ਸ਼ਾਇਦ ਇੱਥੇ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਰਹੇਗੀ, ਉਹਨੂੰ ਕੁਝ ਨਹੀਂ ਹੁੰਦਾ। ਉੱਥੇ ਤੁਹਾਨੂੰ ਦੱਸ ਦਈਏ ਕਿ ਜੇ ਇੱਥੇ ਗੱਡੀ ਖੜੀ, ਪੰਪ ਉੱਡਦਾ ਹੈ ਤੇ ਪੰਪ ਦੇ ਉੱਡਣ ਦੇ ਨਾਲ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਖੜੀ, ਉਹ ਵੀ ਨਾਲ ਹੀ ਉੱਡ ਜਾਣੀ, ਰਹਿਣੀ ਉਹ ਵੀ ਨਹੀਂ ਹੈਗੀ। ਕੀ ਸੋਚ ਕੇ ਇਹ ਚੀਜ਼ ਕੀਤੀ ਹੈ? ਹੁਣ ਉਹਨਾਂ ਨੂੰ ਕੀ ਕਹੀਏ ਕਿ ਇੱਕ ਤਾਂ ਸਿਆਣੇ ਇਹ ਵੀ ਗੱਲ ਕਹਿੰਦੇ ਆ ਕਿ ਜ਼ਿਆਦਾ ਜਦੋਂ ਬੰਦੇ ਪੜ੍ਹੇ ਲਿਖੇ ਹੁੰਦੇ, ਉਹਨਾਂ ਦਾ ਦਿਮਾਗ ਜਿਹੜੇ ਉਹਨਾਂ ਦੇ ਖਰਾਬ ਹੋ ਜਾਂਦੇ। ਕਿ ਹੁਣ ਇਹ ਚੀਜ਼ ਢੁੱਕਦੀ ਹੈ ਅਫਸਰਾਂ ਦੇ ਉੱਤੇ ਕਿ ਉਹਨਾਂ ਨੇ ਆਹ ਚੀਜ਼ ਸੋਚ ਕੇ ਇੱਥੇ ਆਹ ਚੀਜ਼ ਕਰ ਦਿੱਤੀ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਅੱਗੇ ਮੰਗ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਅੱਗੇ ਵੀ ਸਾਡੀ ਇੱਕ ਮੰਗ ਹੈ ਛੋਟੀ ਜਿਹੀ ਕਿ ਸਰ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਦੁਸ਼ਹਿਰਾ ਹੋਇਆ ਸੀਗਾ, ਲੋਕੀ ਟਰੈਕ ਦੇ ਉੱਤੇ ਖੜੇ ਹੋ ਕੇ ਜਿਹੜਾ ਰਾਵਣ ਦੇਖ ਰਹੇ ਸੀਗੇ, ਉਸ ਤੋਂ ਬਾਅਦ ਟ੍ਰੇਨ ਨਿਕਲਦੀ ਹੈ ਤੇ ਕਾਫੀ ਜ਼ਿਆਦਾ ਲੋਕੀ ਜਿਹੜੇ ਆ ਮੌਕੇ ਦੇ ਉੱਤੇ ਹੀ ਜਿਨ੍ਹਾਂ ਦੀ ਮ੍ਰਿਤੂ ਹੋ ਜਾਂਦੀ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਦੁਸ਼ਹਿਰਾ ਜਿਹੜੇ ਲੋਕੀ ਆ, ਜਦੋਂ ਵੀ ਅੱਜ ਦੇ ਸਮੇਂ ਦੇ ਵਿੱਚ ਅੰਮ੍ਰਿਤਸਰ 'ਚ ਜਦੋਂ ਦੁਸ਼ਹਿਰਾ ਮਨਾਇਆ ਜਾਂਦਾ ਤੇ ਕਿਤੇ ਨਾ ਕਿਤੇ ਉਹ ਦੁਸ਼ਹਿਰਾ ਵੀ ਲੋਕਾਂ ਨੂੰ ਯਾਦ ਆ ਜਾਂਦਾ ਜਦੋਂ ਉਹਨਾਂ ਨੇ ਆਪਣੇ ਘਰ ਦੇ ਜੀਅ ਜਿਹੜੇ ਆ ਉਹਨਾਂ ਦੇ ਰੱਬ ਨੇ ਜਿਹੜੇ ਪਰਮਾਤਮਾ ਕੋਲ ਚਲੇ ਗਏ ਸੀ, ਜਿਹੜੇ ਉਹਨਾਂ ਕੋਲ ਦੂਰ ਹੋ ਗਏ ਸੀਗੇ। ਅਸੀਂ ਨਹੀਂ ਚਾਹੁੰਦੇ ਕਿ ਜਲੰਧਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਦੀਵਾਲੀ ਆਵੇ ਕਿ ਲੋਕੀ ਉਸ ਰਾਮ ਜੀ ਦੀ ਖੁਸ਼ੀ ਦੇ ਨਾਲ ਨਾਲ ਜਿਹੜੇ ਆਪਣੇ ਦਾ ਜਾਣ ਦਾ ਵੀ ਜਿਹੜਾ ਆ ਉਹ ਦੁੱਖ ਜਿਹੜਾ ਉਹ ਨਾਲ ਰੱਖ ਕੇ ਤਿਉਹਾਰ ਮਨਾਉਣ। ਸੋ ਇਸ ਕਰਕੇ ਪ੍ਰਸ਼ਾਸਨ ਅੱਗੇ ਮੰਗ ਹੈ, ਸਰਕਾਰਾਂ ਅੱਗੇ ਮੰਗ ਹੈ ਕਿ ਇੱਥੇ ਜਿਹੜੀ ਹੈ ਪਟਾਕਾ ਮਾਰਕੀਟ ਬਿਲਕੁਲ ਵੀ ਨਾ ਲਗਾਈ ਜਾਵੇ, ਕਿਉਂਕਿ ਜਦੋਂ ਘਟਨਾ ਵਾਪਰਦੀ ਹੈ ਤੇ ਜਦੋਂ ਕਿਸੇ ਤਰ੍ਹਾਂ ਦਾ ਕੋਈ ਅਣਸੁਭਾਵਿਕ ਜਦੋਂ ਘਟਨਾ ਵਾਪਰਦੀ ਹੈ ਤੇ ਉਸ ਚੀਜ਼ ਨੂੰ ਹੈਂਡਲ ਕਰਨ ਵੇਲੇ ਵੀ ਪ੍ਰਸ਼ਾਸਨ ਨੂੰ ਸਮੇਂ ਚਾਹੀਦਾ ਹੁੰਦਾ ਹੈ ਤੇ ਲੋਕੀ ਉਸ ਦੁੱਖ ਦੇ ਵਿੱਚੋਂ ਬਾਹਰ ਆਉਣ ਲਈ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਸਮੇਂ ਲੱਗ ਜਾਂਦਾ। ਇਸ ਕਰਕੇ ਇਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਪਟਾਕੇ ਜਿਹੜੇ ਆ ਨਹੀਂ ਲਗਾਉਣੇ ਚਾਹੀਦੇ। ਸੋ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਪਠਾਨਕੋਟ ਚੌਂਕ ਦੇ ਵਿੱਚ ਜਿਹੜੇ ਆ ਪਟਾਕੇ ਨਾ ਲਗਾਏ ਜਾਣ, ਕੋਈ ਹੋਰ ਸੇਫ ਜਗ੍ਹਾ ਦੇਖ ਕੇ ਜਿਹੜੇ ਆ ਪਟਾਕੇ ਲਗਾਏ ਜਾਣ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਸਾਡੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਸੱਚੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।